ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਗਰਮੀਆਂ ਤੇਜ਼ ਹੋ ਗਈਆਂ ਨੇ। ਸ਼ਨੀਵਾਰ ਨੂੰ ਖੰਨਾ 'ਚ ਆਮ ਆਦਮੀ ਪਾਰਟੀ ਨੇ ਮੈਗਾ ਰੈਲੀ ਕੀਤੀ, ਤਾਂ ਐਤਵਾਰ ਨੂੰ ਹੀ ਖੰਨਾ ਦੇ ਨਾਲ ਲੱਗਦੇ ਸਮਰਾਲਾ 'ਚ ਕਾਂਗਰਸ ਦੀ ਰੈਲੀ ਹੋਈ, ਜਿਸ ਵਿੱਚ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਵੀ ਸ਼ਾਮਿਲ ਹੋਏ। ਪਰ ਖੜਗੇ ਦੇ ਭਾਸ਼ਣ ਦੀ ਇੱਕ ਵੀਡੀਓ ਨੇ ਸਿਆਸਤ ਦੀ ਬਲਦੀ 'ਚ ਤੇਲ ਦਾ ਕੰਮ ਕਰ ਦਿੱਤਾ ਹੈ। ਦਰਅਸਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਦਾਅਵਾ ਕੀਤਾ ਹੈ ਕਿ ਕਾਂਗਰਸ ਦੀ ਰੈਲੀ 'ਚ ਕੁਰਸੀਆਂ ਬਿਲਕੁਲ ਖਾਲੀ ਸੀ ਅਤੇ ਖੜਗੇ ਦੇ ਭਾਸ਼ਣ ਦੌਰਾਨ ਕਿਸੇ ਨੇ ਵੀ ਉਹਨਾਂ ਦਾ ਭਾਸ਼ਣ ਨਹੀਂ ਸੁਣਿਆ।
लोगों को और बताओ हमने क्या किया और ये हमारे नरेंद्र मोदी जी ने किया। इसीलिए भाइयों, आज का काम जो भी है वो आप कर सकेंगे, मैं आशा करता हूं। और मोदी जी किसी का दुख और दर्द को जानते नहीं और।
ਪਰ ਹੁਣ ਇਸ ਵੀਡੀਓ ਨੇ ਸਿਆਸਤ 'ਚ ਭੂਚਾਲ ਲਿਆ ਦਿੱਤਾ ਹੈ ਅਤੇ ਵੀਡੀਓ ਨੂੰ ਲੈ ਕੇ ਅਕਾਲੀ ਦਲ ਅਤੇ ਕਾਂਗਰਸ ਆਹਮੋ ਸਾਹਮਣੇ ਆ ਗਏ ਨੇ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਰੈਲੀ ਦੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਕੁਰਸੀਆਂ ਭਰੀਆਂ ਦਿਖਾਈ ਦੇ ਰਹੀਆਂ ਨੇ।
ਇਹ ਜ਼ੋਰ ਲਾ ਕੇ ਕਾਂਗਰਸ ਪਾਰਟੀ, ਖੜਗੇ ਸਾਹਿਬ, ਖੜਗੇ ਸਾਹਿਬ, ਇਹ ਜ਼ੋਰ ਨਾਲ ਹੋਰ।
ਵੀਡੀਓ ਪੋਸਟ ਕਰਦਿਆਂ ਰਾਜਾ ਵੜਿੰਗ ਨੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਝੂਠ ਬੋਲਣ ਦੇ ਇਲਜ਼ਾਮ ਲਗਾਏ ਨੇ। ਰਾਜਾ ਵੜਿੰਗ ਨੇ ਵੀਡੀਓ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਸੁਖਬੀਰ ਸਿੰਘ ਬਾਦਲ, ਇਕਾਹਠ ਸਾਲ ਉਮਰ ਹੋਣ ਦੇ ਬਾਵਜੂਦ ਵੀ ਤੁਸੀਂ ਇਹਨਾਂ ਗੱਲਾਂ ਕਰਕੇ ਹੀ ਕਾਮਯਾਬ ਨਹੀਂ ਹੋਏ। ਤੁਸੀਂ ਹਮੇਸ਼ਾ ਨੈਗੇਟਿਵ ਪੋਲਿਟਿਕਸ ਅਤੇ ਝੂਠ ਬੋਲਣ ਨੂੰ ਤਰਜੀਹ ਦਿੱਤੀ ਹੈ। ਇਸੇ ਕਰਕੇ ਹੀ ਇੰਨੀ ਵੱਡੀ ਸਿਆਸੀ ਵਿਰਾਸਤ ਹੋਣ ਦੇ ਬਾਵਜੂਦ ਵੀ, ਪੰਜ ਵਾਰ ਦੇ ਮੁੱਖ ਮੰਤਰੀ ਦੇ ਬੇਟੇ ਹੁੰਦੇ ਹੋਏ ਵੀ ਤੁਸੀਂ ਕਾਮਯਾਬ ਨਹੀਂ ਹੋ ਸਕੇ। ਤੇ ਮੇਰੀ ਤੁਹਾਨੂੰ ਸਲਾਹ ਹੈ ਕਿ ਚੰਗੀ ਅਤੇ ਸਾਫ਼ ਰਾਜਨੀਤੀ ਕਰੋ, ਬਾਕੀ ਤੁਹਾਡੀ ਮਰਜ਼ੀ।
ਪ੍ਰਧਾਨ ਜੀ ਤੁਹਾਡੇ ਵਿੱਚ ਚੱਲ ਰਹੇ ਹੈਗੇ ਆ, ਇਧਰੋਂ ਨਾਰਾ ਆਪਾਂ ਲਾਉਣਾ ਪਾਰਟੀ ਦੇ ਜ਼ਿੰਦਾਬਾਦ ਦਾ, ਕਾਂਗਰਸ ਪਾਰਟੀ। ਬਈ ਧਿਆਨ ਨਾਲ ਪਿਛਲੇ ਵਾਲੇ ਵੀ ਸੁਣੋ ਬਈ, ਹੱਥ ਚੱਕ ਕੇ ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਸਮਰਾਲੇ ਦੇ ਇਸ ਵਿਸ਼ਾਲ ਇਕੱਠ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਸਾਡੇ ਜੁਝਾਰੂ ਕਾਂਗਰਸ ਪਾਰਟੀ ਦੇ ਸਾਰੇ ਜਥੇਬੰਦੀਆਂ ਦੇ ਸਤਿਕਾਰਯੋਗ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਟੇਜ ਉੱਪਰ ਸੁਸ਼ੋਭਿਤ ਦਵਿੰਦਰ ਯਾਦਵ ਜੀ, ਜਿਹੜੇ ਕਿ ਜਨਰਲ ਸੈਕਟਰੀ ਨੇ ਇੰਚਾਰਜ ਪੰਜਾਬ ਦੇ।
ਦੱਸ ਦਈਏ ਕਿ ਇਸ ਰੈਲੀ ਨੂੰ ਕਾਂਗਰਸ ਵੱਲੋਂ ਪਹਿਲੀ ਵਰਕਰ ਕਾਨਫਰੰਸ ਦਾ ਨਾਮ ਦਿੱਤਾ ਗਿਆ ਹੈ, ਜਿਸ 'ਚ ਪੰਜਾਬ ਭਰ ਤੋਂ ਵੱਡੇ ਲੀਡਰਾਂ ਸਣੇ ਵਰਕਰਾਂ ਨੇ ਸ਼ਮੂਲੀਅਤ ਕੀਤੀ। ਹਾਲਾਂਕਿ ਇਸ ਰੈਲੀ ਦੌਰਾਨ ਕਾਂਗਰਸ ਦੀ ਗੁੱਟਬੰਦੀ ਵੀ ਸਾਫ਼ ਦੇਖਣ ਨੂੰ ਮਿਲੀ ਅਤੇ ਨਵਜੋਤ ਸਿੰਘ ਸਿੱਧੂ ਇਸ ਰੈਲੀ ਵਿੱਚ ਨਹੀਂ ਪਹੁੰਚੇ, ਪਰ ਇਸ ਦੇ ਬਾਵਜੂਦ ਵੀ ਕਾਂਗਰਸ ਨੇ ਇਸ ਰੈਲੀ ਨੂੰ ਸਫਲ ਕਰਾਰ ਦਿੱਤਾ ਹੈ। Bureau report, Central Punjab T V.